ਫੋਟੋ ਦਾ ਤਾਂ ਇੱਕ ਬਹਾਨਾ ਹੈ ਜੀ, ਵਿਕਾਸ ਦੇ ਕੰਮ ਤਾਂ ਪਿਛਲੇ 3-4 ਸਾਲਾਂ ਤੋਂ ਰੁਕੇ ਪਏ ਨੇ। ਨਾਭਾ ਕੈਂਚੀਆਂ ਦਾ ਬੁਰਾ ਹਾਲ ਹੈ। ਫੋਟੋ ਤਾਂ ਮੈਡਮ ਜੀ ਕਹਿੰਦੇ ਫੋਟੋ, ਸਿੰਗਲਾ ਸਾਹਿਬ ਨੇ ਫੋਟੋ ਖਿਚਾ ਲਈ, ਉਹ ਵਿਕਾਸ ਦੇ ਕੰਮ ਰੋਕ ਰਹੇ ਨੇ। ਮੈਂ ਇਹ ਪੁੱਛਣਾ ਚਾਹੁੰਦਾ ਐਮਐਲਏ ਸਾਹਿਬ ਨੂੰ ਕਿ ਸਿੰਗਲਾ ਸਾਹਿਬ ਨੇ ਕਦੇ ਇੱਥੇ ਨਾਭਾ ਕੈਂਚੀਆਂ 'ਚੋਂ ਕਿਹੜਾ ਰੋੜੇ ਦਾ ਟਰੱਕ ਮੋੜਿਆ ਤੁਹਾਡਾ ਵੀ ਉਤਰਨ ਨਹੀਂ ਦਿੱਤਾ? ਪਿੰਡਾਂ ਦੇ ਵਿੱਚ ਕਿਹੜੇ ਅਸੀਂ ਟਰੱਕ ਮੋੜ ਤੇ ਬਜਰੀ ਦੇ ਕਿਤੇ ਲੁੱਕ ਨਹੀਂ ਪਈ। ਆ ਜਿਹੜਾ ਸਰਵਿਸ ਰੋਡ ਹੈ ਪਰਾਂ ਆਪਣਾ ਭਵਾਨੀਗੜ੍ਹ ਵਾਲਾ, ਥਾਂ ਥਾਂ ਤੋਂ ਟੁੱਟਿਆ ਪਿਆ। ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ ਜੀ। ਇੱਕ ਗੱਲਾਂ ਦਾ ਕੜਾਹ ਕਰ ਕਰਕੇ ਭਗਵੰਤ ਮਾਨ ਪਹਿਲਾਂ ਉਹ ਵੀ ਚੁਟਕਲਿਆਂ ਨਾਲ ਸਰਕਾਰ ਬਣਾ ਗਿਆ। ਹੁਣ ਇਹ ਝੂਠ ਦਾ ਪਲੰਦਾ, ਕਦੇ ਮੰਤਰੀ ਬਦਲ ਲਿਆ, ਕਦੇ ਕੁਛ ਬਦਲ ਲਿਆ। ਇਹਨਾਂ ਨੂੰ ਆਪਦੇ ਮੰਤਰੀਆਂ ਦੀ ਭਰੋਸਾ ਨਹੀਂ ਆ। ਕੱਲ੍ਹ ਪਰਸੋਂ ਫੇਰ ਬਦਲਿਆ ਉਹ ਕੁਲਦੀਪ ਧਾਲੀਵਾਲ। ਇਹ ਮੈਂ ਕਹਿੰਦਾ ਇਹ ਤਾਂ ਐਮਐਲਏ ਵੀ ਬਦਲ ਬਦਲ ਦਿੰਦੇ ਜੇ ਇਹਨਾਂ ਦੇ ਹੱਥ ਦੇ ਵਿੱਚ ਹੁੰਦਾ, ਉਹ ਤਾਂ ਲੋਕਾਂ ਦੇ ਚੁਣੇ ਹੋਏ ਨੇ। ਤੇ ਇੱਕ ਸਾਡੇ ਐਮਸੀਆਂ ਨੂੰ ਇਹ ਤੁਹਾਡੇ ਮੈਂ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਬਹੁਤ ਡਰਾ ਧਮਕਾ ਰਹੇ ਨੇ ਪੁਲਿਸ ਪ੍ਰਸ਼ਾਸਨ ਵੀ। ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਅਸੀਂ ਪੂਰੇ ਆਪਣੇ ਐਮਸੀ ਸਾਹਿਬਾਨ ਦੇ ਨਾਲ ਖੜ੍ਹੇ ਹਾਂ, ਸਾਰੀ ਪਾਰਟੀ ਨਾਲ ਖੜ੍ਹੀ ਹੈ। ਅਸੀਂ ਸੀਨੀਅਰ ਲੀਡਰਾਂ ਦੇ ਵੀ ਧਿਆਨ 'ਚ ਲਿਆਵਾਂਗੇ। ਇੱਕ ਐਸਐਚਓ ਦਾ ਰੀਡਰ ਹੈ ਜਰਨੈਲ ਸਿੰਘ, ਸਾਡੀ ਇੱਕ ਐਮਸੀ ਹਰਵਿੰਦਰ ਕੌਰ, ਉਹਨੂੰ ਘਰੇ ਜਾ ਕੇ ਉਹ ਗਾਲੀ ਗਲੋਚ ਕਰਕੇ ਆ, ਦਲਿਤ ਬੀਬੀ ਆ ਉਹ। ਇੱਕ ਆਪਣਾ ਘਾਬਦੀਆ, ਬਲਵਿੰਦਰ ਸਿੰਘ ਘਾਬਦੀਆ, ਉਹਨੂੰ ਫੋਨ ਕਰਿਆ, ਕਹਿੰਦਾ ਮੈਂ ਬਲਵਿੰਦਰ ਸਿੰਘ ਡੀਐਸਪੀ ਕ੍ਰਾਈਮ ਬੋਲ ਰਿਹਾ। ਉਹ ਸ਼ਿਕਾਇਤ ਵੀ ਕਰਾਂਗੇ ਅਸੀਂ, ਐਸਐਸਪੀ ਸਾਹਿਬ ਨੂੰ ਵੀ ਸ਼ਿਕਾਇਤ ਕਰਾਂਗੇ, ਡੀਜੀਪੀ ਸਾਹਿਬ ਨੂੰ ਵੀ ਸ਼ਿਕਾਇਤ ਕਰਾਂਗੇ ਉਹਦੀ ਵੀ ਭਵਾਨੀਗੜ੍ਹ ਦੇ ਵਿੱਚ ਕਦੋਂ ਕ੍ਰਾਈਮ ਦਾ ਡੀਐਸਪੀ ਬੈਠਣ ਲੱਗ ਗਿਆ। ਇਹ ਹਰਕਤਾਂ ਤੋਂ ਬਾਜ਼ ਆ ਜਾਣ, ਆਪਦੇ ਵਿਕਾਸ ਦੇ ਕੰਮ ਜਿਹੜੇ ਹੈਗੇ ਚਲਾਉਣ। ਪੈਸਾ ਹੈ ਨਹੀਂ ਇਹਨਾਂ ਕੋਲੇ, ਇਹ ਬਸ ਡਰਾਮੇਬਾਜ਼ੀਆਂ ਕਰ ਰਹੇ ਨੇ।
ਜੇ ਗੱਲ ਕੀਤੀ ਜਾਵੇ, ਜੇ ਜਿਸ ਤਰ੍ਹਾਂ ਦਾ ਮੁੱਦਾ ਹੁਣ ਭਖ ਚੁੱਕਿਆ, ਵਿਜੇਂਦਰ ਸਿੰਘ ਕੋਈ ਕਿਸੇ ਵੀ ਤਰ੍ਹਾਂ ਦਾ ਪਾਰਟੀ ਦਾ?
ਹਾਂਜੀ, ਸੀਨੀਅਰ ਲੀਡਰਸ਼ਿਪ ਦੇ ਅਸੀਂ ਸਿੰਗਲਾ ਸਾਹਿਬ ਦੇ ਵੀ ਧਿਆਨ 'ਚ ਲਿਆਂਦਾ ਹੈ। ਜੇ ਕੋਈ ਲੋੜ ਪਊ ਤਾਂ ਸਾਰੀ ਪਾਰਟੀ ਵੱਡਾ ਐਕਸ਼ਨ ਕਰਾਂਗੇ, ਵੀ ਧਰਨਾ ਮੁਜ਼ਾਹਰਾ ਕਰਨਾ ਹੋਇਆ ਉਹ ਵੀ ਕਰਾਂਗੇ ਜੀ।
ਗੁਰਦੀਪ ਜੀ, ਇਸ ਚੀਜ਼ ਦਾ ਬਹੁਤ ਚਰਚਾ ਹੋ ਰਿਹਾ ਕਿ ਇਹ ਜਿਹੜਾ ਰੌਲਾ ਹੈ ਸਾਰਾ ਪ੍ਰਧਾਨਗੀ ਨੂੰ ਲੈ ਕੇ ਹੈ, ਤਾਂ ਜੇਕਰ ਕੋਈ ਵੀ ਮੀਟਿੰਗ ਹੁੰਦੀ ਹੈ ਵਿਕਾਸ ਕਾਰਜੀ ਕੰਮਾਂ ਨੂੰ ਲੈ ਕੇ ਤਾਂ ਕਾਂਗਰਸੀ ਐਮਸੀ ਉਹਦੇ ਵਿੱਚ ਸ਼ਾਮਲ ਹੋਣਗੇ ਜਾਂ ਫਿਰ ਨਹੀਂ?
ਬਿਲਕੁਲ ਹੋਣਗੇ। ਬਿਲਕੁਲ ਹੋਣਗੇ ਜੀ। ਵਿਕਾਸ ਦੇ ਕੰਮਾਂ 'ਚ ਜੋ ਵੀ ਮੀਟਿੰਗ ਚਾਹੇ ਇਹ ਕੱਲ੍ਹ ਨੂੰ ਰੱਖ ਲੈਣ। ਭਵਾਨੀਗੜ੍ਹ ਸ਼ਹਿਰ ਸਾਡਾ ਆਪਣਾ ਸ਼ਹਿਰ ਹੈ, ਸਭ ਦਾ ਹੀ, ਆਪਾਂ ਲੋਕਲ ਹਾਂ। ਵਿਕਾਸ ਦੇ ਜੋ ਵੀ ਕੰਮ ਹੋਣਗੇ, ਸਾਡੇ ਐਮਸੀ ਕਾਂਗਰਸ ਦੇ ਉਹਦੇ ਵਿੱਚ ਸਹਿਮਤ ਹੋਣਗੇ।
ਠੀਕ ਹੈ।
ਜਿਵੇਂ ਐਮਐਲਏ ਸਾਹਿਬ ਵੱਲੋਂ ਕੱਲ੍ਹ ਕਿਹਾ ਗਿਆ ਸਿੰਗਲਾ ਸਾਹਿਬ ਤੇ ਕੀਤੇ ਗਏ ਨੇ, ਸਿੰਗਲਾ ਸਾਹਿਬ ਨੇ ਅੱਜ ਤੱਕ ਕਿਉਂ ਨਹੀਂ ਹਾਲੇ ਆਪਦਾ ਸਪਸ਼ਟੀਕਰਨ ਦਿੱਤਾ ਵੀ ਮੇਰੇ ਵੱਲੋਂ ਅੱਜ ਕੋਈ ਰੋਕ ਲਗਾਈ ਨਹੀਂ ਗਈ ਕੰਮਾਂ ਬਾਰੇ, ਉਹ ਕਿਵੇਂ ਦੇਖਦੇ ਹੋ?
ਹਜੇ ਕੱਲ੍ਹ ਕਿਹਾ ਜੀ ਉਹਨਾਂ ਨੇ, ਸਿੰਗਲਾ ਸਾਹਿਬ ਸਪਸ਼ਟੀਕਰਨ ਦੇਣਗੇ। ਅਸੀਂ ਉਹਨਾਂ ਵੱਲੋਂ ਹੀ ਅੱਜ ਸਪਸ਼ਟੀਕਰਨ ਦੇ ਰਹੇ ਹਾਂ। ਜੇ ਲੋੜ ਪਈ ਤਾਂ ਸਿੰਗਲਾ ਸਾਹਿਬ ਵੀ ਸਪਸ਼ਟੀਕਰਨ ਦੇਣਗੇ ਜੀ, ਜ਼ਰੂਰ ਦੇਣਗੇ।
ਠੀਕ ਹੈ ਜੀ।
ਨਰਿੰਦਰ ਕੌਰ ਭਰਾਜ ਇੱਕ ਦਿਨ ਪਹਿਲਾਂ ਪੀਸੀ ਕਰਦੀ ਹੈ ਤੇ ਨਾਲ ਦੀ ਨਾਲ ਤੁਹਾਡੇ ਐਮਸੀ ਪੀਸੀ ਕਰਦੇ ਆ, ਤੇ ਹੁਣ ਜਿਹੜੇ ਕਾਂਗਰਸ ਪਾਰਟੀ ਦੇ ਮੁੱਖ ਅਹੁਦੇਦਾਰ ਹੋ ਤੁਸੀਂ, ਅੱਜ ਫੇਰ ਪੀਸੀ ਕਰਨ ਲੱਗੇ ਹੋ। ਕੀ ਕਾਰਨ ਹੈ, ਕਿਉਂ ਵਿਜੇਂਦਰ ਸਿੰਗਲਾ ਤੇ ਜਿਹੜੇ ਬਲੇਮ ਲਾਏ ਗਏ ਨੇ ਕਿ ਉੜਿੱਕਾ ਬਣ ਰਿਹਾ ਹੈ ਭਵਾਨੀਗੜ੍ਹ ਦੇ ਵਿਕਾਸ ਦੇ ਕੰਮਾਂ ਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਰਾਹੀਂ ਇੱਕ ਗੱਲ ਦਾ ਸੁਨੇਹਾ ਸਾਡੇ ਸ਼ਹਿਰ ਦੇ ਸ਼ਹਿਰ ਨਿਵਾਸੀਆਂ ਨੂੰ ਦੇਣਾ ਚਾਹੂੰਗਾ ਵੀ ਉਹ ਇਹਨਾਂ ਦੀਆਂ ਗੱਲਾਂ ਨੇ ਜਿਹੜੀਆਂ, ਇਹਦੇ 'ਚ ਆ ਕੇ ਗੁੰਮਰਾਹ ਨਾ ਹੋਣ। ਇਹਦੇ ਵਿੱਚ ਤੁਹਾਡੇ ਕਿਸੇ ਵੀ ਵਾਰਡ ਦੇ ਵਿੱਚ ਇਹ ਕੰਮ ਕਰਨਾ ਚਾਹਣਗੇ ਤਾਂ ਸਾਡੇ ਐਮਸੀ ਉਸ ਕੰਮ ਲਈ ਹਾਜ਼ਰ ਹੋਣਗੇ, ਮੂਹਰੇ ਹੋ ਕੇ ਕੰਮ ਕਰਾਉਣਗੇ। ਇਹ ਪੈਸੇ ਦੇਣ, ਹਰ ਵਾਰਡ ਦੇ ਵਿੱਚ ਜੋ ਬਣਦਾ ਰਾਈਟ ਆ, ਸਾਰੇ ਵਾਰਡਾਂ ਨੂੰ ਵੰਡਵਾਂ ਪੈਸਾ ਦੇਣ, ਪਾਰਦਰਸ਼ੀ ਢੰਗ ਨਾਲ ਲਿਸਟਾਂ ਲਾਉਣ ਵੀ ਆਹ ਵਾਰਡ ਦੇ ਵਿੱਚ ਆਹ ਸਾਰੇ ਐਮਸੀਆਂ ਨਾਲ ਪਹਿਲਾਂ ਮੀਟਿੰਗਾਂ ਕਰੇ, ਪ੍ਰਧਾਨ ਕਰੇ, ਬੀਬੀ ਭਰਾਜ ਕਰੇ ਵੀ ਭਾਈ ਆਹ ਕੰਮ ਨੇ, ਇੰਨਾ ਪੈਸਾ ਆਪਾਂ ਨੇ ਲਾਉਣਾ, ਉਹਨੂੰ ਪਾਰਦਰਸ਼ੀ ਢੰਗ ਨਾਲ ਸਾਰਿਆਂ ਨੂੰ ਲਾਉਣ, ਤਾਂ ਸਾਡੇ ਜਿਹੜੇ ਐਮਸੀ ਸਾਹਿਬਾਨ ਨੇ ਉਹਦੇ 'ਚ ਕੋਈ ਰੋੜਾ ਨਹੀਂ, ਉਹ ਇਸ ਕੰਮ ਨੂੰ ਕਰਾਉਣ ਲਈ ਤਿਆਰ ਨੇ, ਨਾ ਹੀ ਕਿਤੇ ਸਿੰਗਲਾ ਸਾਹਿਬ ਰੋੜਾ ਬਣਨਗੇ। ਸਭ ਤੋਂ ਜਿਹੜੀ ਵੱਡੀ ਮੇਨ ਗੱਲ ਆ ਇਹਦੇ ਵਿੱਚ, ਉਹ ਗੱਲ ਕੀ ਆ ਵੀ ਜਿਹੜਾ ਨਗਰ ਕੌਂਸਲ ਭਵਾਨੀਗੜ੍ਹ ਦੇ ਵਿੱਚ ਹੀ ਪੈਸਾ ਪਿਆ, ਇਹ ਪੈਸੇ ਦੇ ਉੱਤੇ ਸਾਰਾ ਇਹਨਾਂ ਦਾ ਹੈਗਾ ਦਾਰੋਮਦਾਰ ਚੱਲ ਰਿਹਾ, ਹੋਰ ਕਿਸੇ ਕਿਤੇ ਪੈਸਾ ਨਹੀਂ। ਨਾ ਇਹਨਾਂ ਨੇ 4 ਸਾਲਾਂ ਦੇ ਵਿੱਚ ਕਿਤੇ ਕੋਈ ਪੈਸਾ ਦਿੱਤਾ, ਪੱਲੇ ਹੈ ਨਹੀਂ, ਦੇਣ ਲੈਣ ਨੂੰ ਕੱਖ ਨਹੀਂ। ਬਦਨਾਮ ਕਰ ਰਹੇ ਨੇ ਇਹ ਸਾਡੇ ਐਮਸੀ ਸਾਹਿਬਾਨ ਨੂੰ, ਬਦਨਾਮ ਕਰ ਰਹੇ ਨੇ ਇਹ ਸਾਡੇ ਵਿਜੇ ਇੰਦਰ ਸਿੰਗਲਾ ਨੂੰ, ਜਿਨ੍ਹਾਂ ਦੀ ਛਵੀ ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਅੱਜ ਵਿਜੇ ਇੰਦਰ ਸਿੰਗਲਾ ਦੀ ਸੋਚ ਆ। ਉਹ ਐਡੇ ਐਡੇ ਪ੍ਰੋਜੈਕਟ ਲਿਆਉਣ ਵਾਲਾ ਇੱਕ ਵਿਕਾਸ ਪੁਰਸ਼ ਨਾਂ ਦਾ ਵਿਅਕਤੀ ਹੋਵੇ, ਉਹਦੇ ਤੇ ਐਡੇ ਐਡੇ ਇਲਜ਼ਾਮ ਲਾਉਣ, ਉਹ ਰੋੜਾ ਬਣੂ ਇਹ ਛੋਟੇ ਕੰਮਾਂ 'ਚ ਸ਼ਹਿਰ ਵਾਲਿਆਂ 'ਚ। ਉਹਨੇ ਆਪਣੇ ਐਮਸੀਆਂ ਨੂੰ ਵੀ ਇੱਥੋਂ ਤੱਕ ਕਿਹਾ ਵੀ ਤੁਸੀਂ ਜੇ ਤੁਹਾਨੂੰ ਪ੍ਰਧਾਨ ਤੇ ਕਿਸੇ ਢੰਗ ਨਾਲ ਕੋਈ ਸ਼ਿਕਵਾ, ਉਹਦੇ ਨਾਲ ਬਹਿ ਕੇ ਮੀਟਿੰਗ ਕਰ ਲਓ। ਜੇ ਅਗਰ ਨਹੀਂ ਤੁਹਾਡੇ ਨਾਲ ਉਹ ਰਾਜੀ ਹੁੰਦਾ ਤਾਂ ਤੁਸੀਂ ਆਪਦਾ ਜਿਵੇਂ ਵੀ ਤੁਹਾਨੂੰ ਠੀਕ ਲੱਗਦਾ ਕਰੋ, ਪਰ ਕੰਮਾਂ ਦੇ ਵਿੱਚ ਕਿਤੇ ਅੜਿੱਕਾ ਨਹੀਂ ਪਾਉਣਾ।
ਪ੍ਰਧਾਨ ਜੀ, ਜਿਹੜੇ ਤੁਹਾਡੇ ਐਮਸੀ ਦੀ ਉਹਨਾਂ ਨੂੰ ਕਿਉਂ ਬੇਭਰੋਸਗੀ ਦਾ ਮਤਾ ਪਾਉਣਾ, ਕੀ ਕਾਰਨ ਬਣਿਆ?
ਉਹਨਾਂ ਦਾ ਕਾਰਨ ਦੇਖੋ ਇਹ ਆ, ਜੋ ਮਤਲਬ ਮੈਂ ਦੇਖਿਆ, ਜਿੱਦੇ ਇਹਨਾਂ ਦੀ ਆ ਮੀਟਿੰਗ ਰੱਖੀ ਸੀ ਕੰਮਾਂ ਦੇ ਪ੍ਰਤੀ, ਉਹ ਆਏ, ਇੱਕ ਮੀਟਿੰਗ ਤੇ ਆਏ ਨਹੀਂ ਸੀ, ਦੂਜੀ ਮੀਟਿੰਗ ਤੇ ਆਏ ਤੇ ਆ ਕੇ ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਆ ਤੁਸੀਂ ਦੇਖਿਆ, ਇੱਕ ਇਹਨਾਂ ਨੇ ਏਜੰਡਾ ਕੱਢਿਆ, ਉਹਦੇ ਵਿੱਚ 10 ਮਤੇ ਨੇ।
10 ਮਤੇ ਉਹਨਾਂ ਨੇ ਸਭ ਤੋਂ ਪਹਿਲਾਂ ਕੱਲਾ ਕੱਲਾ ਮਤਾ ਸੁਣਿਆ, ਪੜ੍ਹਿਆ ਤੇ ਉਹਨਾਂ ਨੂੰ ਉਹ ਜੈਸ ਕਰ ਕਰਕੇ ਸਾਰੇ ਦੇ ਸਾਰੇ ਉਹ ਪਾਸ ਕੀਤੇ ਨੇ, ਜਿਹਦੇ ਵਿੱਚ ਸਭ ਤੋਂ ਵੱਡਾ ਉਹ ਜਿਹੜਾ ਆਪਣੇ ਨਾਭਾ ਕੈਂਚੀਆਂ ਵਾਲਾ, ਜਿਹਦੀ ਮੈਂ ਪਹਿਲਾਂ ਗੱਲ ਵੀ ਕਰਕੇ ਹਟਿਆ, ਉਹ ਮੁੱਦਾ ਸੀ ਉਹਦਾ, ਉਹਨੂੰ ਪਾਸ ਕਰਨ ਦੀ ਪ੍ਰਵਾਨਗੀ ਦਿੱਤੀ ਆ। ਹੋਰ ਬੜੇ ਇਹਦੇ ਵਿੱਚ ਜਿਹੜੇ ਨੌ, ਇੱਕ ਜਿਹੜਾ ਸੀਗਾ ਮੁੱਦਾ ਉਹਨਾਂ ਨੇ 10ਵਾਂ ਛੱਡਿਆ, ਉਹਦਾ ਕਾਰਨ ਕੀ ਆ? ਇੱਕ ਤਰਤੀਮਾ ਇਹਨਾਂ ਨੇ, ਉਹ ਪੜ੍ਹਿਓ ਤੁਸੀਂ ਪ੍ਰਿੰਟ, ਉਹ ਤੁਹਾਡੇ ਕੋਲੇ ਹੋਣਗੇ, ਉਹਦੇ ਵਿੱਚ ਇੱਕ ਤਰਤੀਮਾ ਮਤਾ ਪਾਇਆ, ਉਹਦੇ ਵਿੱਚ ਉਹ ਹੁਣ ਜੋ ਮਰਜ਼ੀ ਕਰ ਸਕਦੇ ਨੇ। ਤਰਤੀਮੇ ਦੇ ਵਿੱਚ ਕੋਈ ਇਹਨਾਂ ਨੇ ਕਿਹਾ ਵੀ ਸਾਨੂੰ ਇਹਦੀਆਂ ਲਿਸਟਾਂ ਦੇ ਦਿਓ ਵੀ ਇਹ ਤਰਤੀਮੇ ਦੇ ਵਿੱਚ ਕਿਹੜੇ ਕਿਹੜੇ ਵਾਰਡਾਂ ਦੇ ਵਿੱਚ ਕਿੱਥੇ ਕਿੱਥੇ ਕੰਮ ਹੋਣਗੇ। ਉਹਦੇ ਵਿੱਚ ਕੀ ਆ, ਇਹਨਾਂ ਨੂੰ ਪਤਾ ਲੱਗਿਆ ਵੀ ਇੱਕੋ ਹੀ ਵਾਰਡ ਦੇ ਵਿੱਚ 2 ਕਰੋੜ ਰੁਪਏ ਦਾ ਕੰਮ ਪਾਇਆ ਹੋਇਆ ਤਰਤੀਮਾ ਮਤਾ ਜਿਹੜਾ ਸੀ। ਉਹ ਇਹਦੇ ਕਰਕੇ ਇਹਨਾਂ ਨੂੰ ਇਸ ਗੱਲ ਦਾ ਪ੍ਰਧਾਨ ਨੂੰ ਉਸੇ ਸਮੇਂ ਇਹਨਾਂ ਨੂੰ ਲੱਗਿਆ ਵੀ ਯਾਰ ਸਾਨੂੰ ਵਾਰਡ ਲਈ ਨਾ ਤਾਂ ਕੋਈ ਸਾਡੇ ਵਾਰਡਾਂ 'ਚ ਕੰਮ ਕਰਾ ਰਿਹਾ। ਜਿੰਨੇ ਵੀ 9 ਮਤੇ ਪਾਸ ਕੀਤੇ ਨੇ ਉਹ ਕਿਸੇ ਵਾਰਡ ਦੇ ਮਤੇ ਨਹੀਂ ਸੀ, ਉਹ ਜਿਹੜੇ ਪਬਲਿਕਲੀ ਜਿੱਥੇ ਲੋੜ ਸੀ ਉਹ ਮਤੇ ਹੈਗੇ ਤੇ ਉਹ ਉਹਨਾਂ ਨੇ ਪਾਸ ਕਰਾਤੇ। ਉਹਦੇ ਵਿੱਚ ਜੇ ਵਾਰਡ ਦੇ ਵਿੱਚ ਵੰਡ ਕੇ ਪੈਸਾ ਲਾਉਂਦੇ ਨੇ, ਬੀਬੀ ਇਹ ਚਾਹੇ ਉਹ ਕਹੇ ਵੀ ਮੈਂ, ਜੇ ਉਹ ਕਹਿੰਦੀ ਹੈ ਸਿੰਗਲਾ ਸਾਹਿਬ ਨੂੰ ਅੱਜ ਤੇਰੇ ਸਾਰਾ ਕੁਝ ਹੱਥ ਪੱਲੇ ਆ, ਤੂੰ ਪੈਸਾ ਲੈ ਕੇ ਆ ਪੰਜਾਬ ਸਰਕਾਰ 'ਚ, ਪੈਸਾ ਤੁਹਾਡੇ ਕੋਲ ਹੈ ਨਹੀਂ, ਤੁਸੀਂ ਇੱਕ ਗੱਲ ਨੂੰ ਲੱਗੇ ਹੋਏ ਹੋ ਵੀ ਇਹ ਨਹੀਂ ਜੀ ਕਰਦੇ, ਉਹ ਨਹੀਂ ਜੀ ਕਰਦੇ। ਤੁਹਾਡੇ ਕੋਲੇ ਤਾਂ ਉਹੀ ਗੱਲਾਂ ਨੇ, ਉਹੀ ਤੁਹਾਡੇ ਮੁੱਖ ਮੰਤਰੀ ਕੋਲੇ ਗੱਲਾਂ ਨੇ, ਉਹੀ ਤੁਹਾਡੇ ਕੋਲੇ ਗੱਲਾਂ ਨੇ। ਇਹੀ ਗੱਲਾਂ ਤੁਸੀਂ ਪਹਿਲਾਂ ਬਦਨਾਮ ਕਰ ਕਰਕੇ ਲੋਕਾਂ ਨੂੰ, ਅੱਜ ਵੀ ਤੁਸੀਂ ਉਹਨਾਂ ਨੂੰ ਬਦਨਾਮ ਕਰ ਰਹੇ ਹੋ।
ਜੇਕਰ ਇੱਕ ਵਾਰਡ ਨੂੰ 2 ਕਰੋੜ ਰੁਪਈਆ ਦਿੱਤਾ ਜਾ ਰਿਹਾ ਸੀ ਤਾਂ ਤੁਹਾਡੇ ਐਮਸੀਆਂ ਨੂੰ ਕਿਉਂ ਤਕਲੀਫ ਹੋਈ, ਕੀ ਕਾਰਨ ਬਣਿਆ?
ਤਕਲੀਫ ਜੀ ਜਦੋਂ ਹੁਣ ਤੁਸੀਂ ਇੱਕ ਦੱਸੋ, ਜਿਹੜੇ ਐਮਸੀ ਆਪਦੇ ਵਾਰਡਾਂ ਦੇ ਵਿੱਚ ਚੋਣ ਲੜੇ ਨੇ, ਉਹਨਾਂ ਦੇ ਵਾਰਡਾਂ ਦੇ ਲੋਕ ਵੀ ਉਹਨਾਂ ਨੂੰ ਕਹਿੰਦੇ ਨੇ ਵੀ ਭਾਈ ਆ ਸਾਡੇ ਕੰਮ ਕਰਾ ਕੇ ਦਿਓ, ਅਸੀਂ ਤੁਹਾਨੂੰ ਐਮਸੀ ਬਣਾਇਆ, ਤੁਹਾਨੂੰ ਜਿਤਾਇਆ, ਕਾਹਦੇ ਲਈ ਜਿਤਾਇਆ? ਅਸੀਂ ਕਿਸੇ ਮਕਸਦ ਲਈ ਜਿਤਾਇਆ ਤੁਹਾਨੂੰ, ਤੁਸੀਂ ਸਾਡੇ ਕੰਮ ਕਰਾ ਕੇ ਦੇਵੋ। ਜੇ ਉਹ ਕੰਮ ਲੋਕ ਮੰਗਦੇ ਨੇ, ਇਹ ਕਹਿੰਦੇ ਨੇ ਅਸੀਂ ਲੋਕਾਂ ਦੇ ਇਹ ਵਿਕਾਸ ਰੋਕਦੇ ਨੇ। ਲੋਕ ਤਾਂ ਕੰਮ ਮੰਗਦੇ ਨੇ, ਕੰਮ ਦੇਣ ਸਾਰੇ ਐਮਸੀਆਂ ਨੂੰ, ਕੰਮ ਦੇਣ, ਸਹੀ ਢੰਗ ਨਾਲ ਦੇਣ, ਸੱਚਾਈ ਨਾਲ ਦੇਣ, ਇਮਾਨਦਾਰੀ ਨਾਲ ਕੰਮ ਕਰਨ, ਕੋਈ ਰੌਲਾ ਹੀ ਨਹੀਂ ਪੈਂਦਾ।
ਤਾਂ ਜਦੋਂ ਮੀਟਿੰਗਾਂ
ਨਾਭਾ ਕੈਂਚੀਆਂ ਦੀ ਗੱਲ ਕੀਤੀ ਤੁਸੀਂ, ਨਾਭਾ ਕੈਂਚੀਆਂ ਦੇ ਵਿੱਚ ਤਾਂ ਰੋੜੇ ਪਵਾਤੇ ਮੈਡਮ ਨੇ, ਮਤਲਬ ਕਿ ਹੁਣੇ ਤਾਜ਼ੀ ਅਜੇ ਰੋੜਿਆਂ ਦੀ ਗੱਡੀਆਂ ਉਤਰੀਆਂ ਨੇ ਉੱਥੇ, ਤੁਸੀਂ ਕਹਿ ਰਹੇ ਹੋ ਝੋਨਾ ਦੁਬਾਰਾ ਲੱਗਣ ਦੀ ਲੋੜ।
ਉਹ ਤਾਂ ਹੁਣ ਅਜੇ ਵੀ ਝੋਨੇ ਵਾਲਾ ਤਾਂ ਹੈਗਾ ਮਾਹੌਲ। ਮੈਂ ਅਜੇ ਪਰਸੋਂ ਲੰਘ ਕੇ ਆਇਆ, ਇਹ ਝੋਨੇ ਵਾਲਾ ਮਾਹੌਲ ਹੈਗਾ। ਮੈਂ ਇਹ ਨਹੀਂ ਹੈਗਾ ਵੀ ਮੈਂ ਗੱਲ ਕੋਈ ਐਵੇਂ ਕੀਤੀ ਆ। ਇਹ ਝੋਨੇ ਵਾਲੀ ਗੱਲ ਮੈਂ ਤਾਂ ਕਰ ਰਿਹਾ ਸੀ ਵੀ ਸਾਡੀ ਸਤਿਕਾਰਤ ਜਿਹੜੀ ਐਮਐਲਏ ਆ ਬੀਬੀ ਨਰਿੰਦਰ ਕੌਰ ਭਰਾਜ, ਉਹ ਕਾਂਗਰਸ ਦੀ ਸਰਕਾਰ ਵੇਲੇ 3 ਸਾਲ ਲਗਾਤਾਰ ਉੱਥੇ ਆ ਕੇ ਝੋਨਾ ਲਾਉਂਦੀ ਰਹੀ ਆ। ਅੱਜ ਵੀ ਹਾਲਾਤ ਨੇ, ਮੈਂ ਕਹਿੰਦਾ ਵੀ ਅੱਜ ਹਜੇ ਜੀਰੀ ਲਾਉਣ ਦਾ ਸਮਾਂ ਹੈਗਾ, ਝੋਨੇ ਦਾ ਅਜੇ 1 ਮਹੀਨਾ ਪਿਆ ਲਾਉਣ ਦਾ, ਉਹ ਅੱਜ ਵੀ ਮੈਂ ਕਹਿੰਦਾ ਵੀ ਉੱਥੇ ਜੀਰੀ ਲਾਵੇ। ਅੱਜ ਚਾਹੇ ਉਹਨੇ ਰੋੜੇ ਵੀ ਪਵਾਤੇ, ਅੱਜ ਵੀ ਉਹ ਮਤਲਬ ਖੇਤ ਪੂਰਾ ਪਾਣੀ ਨਾਲ ਭਰਿਆ ਹੋਇਆ, ਉਹਦੇ 'ਚ ਜੀਰੀ ਲੱਗ ਸਕਦੀ ਆ।
ਵਿਕਾਸ ਕਾਰਜਾਂ ਦੇ ਮਤੇ ਨੂੰ ਲੈ ਕੇ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਸੀ ਨਗਰ ਕੌਂਸਲ ਦੇ ਵਿੱਚ, ਤਾਂ ਇੱਕ ਸੋਸ਼ਲ ਮੀਡੀਆ ਤੇ ਫੋਟੋ ਵਾਇਰਲ ਹੁੰਦੀ ਹੈ ਐਮਸੀਆਂ ਦੇ ਬਜਿੰਦਰ ਸਿੰਗਲਾ ਨਾਲ, ਤਾਂ ਉਹਦਾ ਕੀ ਮਸਲਾ ਸੀ? ਤਾਂ ਕੀ ਉੱਥੇ ਗਏ ਸੀ? ਤਾਂ ਐਮਐਲਏ ਮੈਡਮ ਵੀ ਦੋਸ਼ ਲਾ ਰਹੇ ਨੇ ਇਸ ਚੀਜ਼ ਨੂੰ ਲੈ ਕੇ।
ਕਿਵੇਂ?
ਫੋਟੋ ਵਾਇਰਲ ਹੁੰਦੀ ਹੈ ਇੱਕ ਐਮਸੀਆਂ ਦੀ ਬਜਿੰਦਰ ਸਿੰਗਲਾ ਨਾਲ ਕਿ ਜਿਹੜੇ ਕੰਮਕਾਜ ਨੇ ਸ਼ਹਿਰੀ ਉਹ ਰੋਕੇ ਜਾ ਰਹੇ।
ਇਹ ਕੰਮਕਾਰ ਰੋਕਣ ਲਈ ਥੋੜੀ ਫੋਟੋ ਵਾਇਰਲ ਹੋਈ ਆ। ਉਹ ਤਾਂ ਆਪਣੇ ਬੰਦਿਆਂ ਨਾਲ ਯਾਰ ਮੀਟਿੰਗਾਂ ਹਰ ਬੰਦਾ ਕਰਦਾ ਆਪਦਾ। ਐਮਐਲਏ ਉਹ ਇੱਥੋਂ ਦਾ ਇੰਚਾਰਜ ਆ ਕਾਂਗਰਸ ਪਾਰਟੀ ਦਾ, ਉਹਨੇ ਆਪਣੇ ਬੰਦਿਆਂ ਨਾਲ ਗੱਠ ਤੋੜ ਕਰਨੀ ਆ, ਜੋੜ ਤੋੜ ਕਰਨੀ ਆ, ਉਹਨੇ ਆਪਦੇ ਕੰਮ ਦੇਖਣੇ ਨੇ, ਉਹਨਾਂ ਨੂੰ ਕੰਮ ਦੱਸਣੇ ਨੇ ਵੀ ਤੁਸੀਂ ਆਪਦੇ ਵਾਰਡਾਂ ਦੇ ਵਿੱਚ ਭਾਈ ਐਵੇਂ ਐਵੇਂ ਕੰਮ ਕਰਾਓ।
ਕੀ ਪਤਾ
ਉਹ ਮੀਟਿੰਗ ਕਰਕੇ ਜੇ ਇੱਕ ਫੋਟੋ ਪਾਤੀ, ਇਹਦਾ ਮਤਲਬ ਉਹਨੇ ਕੰਮ ਰੋਕ ਲਏ? ਇਹ ਕੋਈ ਇਹੋ ਜਿਹਾ ਮਕਸਦ ਨਹੀਂ ਹੈ ਬਿਲਕੁਲ ਨਾ। ਮੈਂ ਇਹੀ ਪਹਿਲਾਂ ਬੇਨਤੀ ਕਰੀ, ਮੈਂ ਹੁਣ ਵੀ ਕਹਿਣਾ, ਜਨਤਾ ਨੂੰ ਗੁੰਮਰਾਹ ਕਰ ਰਹੇ ਨੇ। ਪੈਸੇ ਇਹਨਾਂ ਕੋਲੇ ਨਹੀਂ, ਪੈਸੇ ਲੈ ਕੇ ਆਉਣ, ਲਿਆਉਣ ਪੈਸੇ ਆਪਦੇ ਨਵੇਂ, ਤਾਂ ਪਿਛਲੇ ਪੈਸੇ ਪਏ ਨੇ ਜਿਹੜੇ ਉਰੇ ਪਏ ਨੇ। ਇਹ ਬੀਬੀ ਭਰਾਜ ਲੈ ਕੇ ਆਵੇ 20-30 ਕਰੋੜ ਰੁਪਈਆ, ਫਿਰ ਅਸੀਂ ਕਹਾਂਗੇ ਵੀ ਇਹ ਵਿਕਾਸ ਕਾਰਜਾਂ ਦੇ ਸ਼ਹਿਰ ਲਈ ਕੋਈ ਮਤਲਬ ਇਹਦੇ ਦਿਲ 'ਚ ਦਰਦ ਆ।
ਮੀਟਿੰਗ ਦੇ ਵਿੱਚ ਚਰਚਾ ਫਿਰ ਵਿਕਾਸ ਕਾਰਜਾਂ ਲਈ ਹੀ ਹੋਈ ਸੀ ਅਹਿਮ, ਅਸੀਂ ਜੇ ਸਮਝੀਏ ਤਾਂ।
ਵਿਕਾਸ ਕਾਰਜਾਂ ਲਈ ਜਦੋਂ ਕੰਮ ਨਹੀਂ ਹੋ ਰਹੇ ਜੀ, ਵਿਕਾਸ ਕਾਰਜਾਂ ਵਾਸਤੇ ਚਰਚਾ ਹੁੰਦੀ ਆ। ਬੀਬੀ ਜੀਰੀ ਕਿਉਂ ਲਾਉਂਦੀ ਹੁੰਦੀ ਸੀ? ਉਹ ਵੀ ਇਹੀ ਦੱਸਦੀ, ਸੁਨੇਹਾ ਲਾਉਂਦੀ ਸੀ ਨਾ ਵੀ ਮੈਂ ਜੀਰੀ ਲਾ ਰਹੀ ਹਾਂ, ਇੱਥੇ ਪਾਣੀ ਖੜਾ, ਸਰਕਾਰਾਂ ਕੰਮ ਨਹੀਂ ਕਰਦੀਆਂ। ਅੱਜ ਅਸੀਂ ਵੀ ਮੀਟਿੰਗਾਂ ਕਰਕੇ ਲੋਕਾਂ ਨੂੰ ਸੁਨੇਹਾ ਹੀ ਲਾ ਰਹੇ ਹਾਂ ਵੀ ਭਾਈ ਕੰਮ ਤਾਂ ਸਰਕਾਰ ਤੋਂ ਨਹੀਂ ਹੁੰਦੇ।
ਨਹੀਂ, ਤੁਸੀਂ ਵੀ ਤਾਂ ਜੀਰੀ ਲਾ ਸਕਦੇ ਸੀ, 3 ਸਾਲ ਹੋ ਗਏ ਕਾਰਜਕਾਲ, ਤੁਸੀਂ ਵੀ ਤਾਂ ਲਗਾ ਸਕਦੇ ਸੀ ਨਾ।
ਚਲੋ ਜੀਰੀ ਤਾਂ ਪਤਾ ਕੀ ਆ ਯਾਰ,
ਦੇਖੋ, ਅਕਾਲੀ ਦਲ ਲਾ ਕੇ ਗਿਆ ਜੀਰੀ, ਤੁਸੀਂ ਕਿਉਂ ਨਹੀਂ ਲਾਈ ਕਾਂਗਰਸ ਨੇ?
ਅਸੀਂ ਤਾਂ ਹੁਣ ਉਹਨੂੰ ਹੀ ਅਸੀਂ ਉਹਨੂੰ ਤਾਂ ਹੀ ਬੇਨਤੀ ਕਰਦੇ ਹਾਂ
ਨਹੀਂ, ਤੁਸੀਂ ਕਿਉਂ ਨਹੀਂ ਵਿਰੋਧ ਜਤਾਉਂਦੇ? 3 ਸਾਲਾਂ ਤੋਂ ਤੁਸੀਂ ਸਰਕਾਰ ਦੇ ਪੈਂਟੀ ਕਿਉਂ ਨਹੀਂ ਹੋ ਰਹੇ?
ਸਵਾਲ ਪੁੱਛ
ਆਪਣਾ ਵੀ ਭਾਈ ਜੀਰੀ ਬੀਬੀ ਨੂੰ ਹੀ ਕਹਿ ਦੋ ਦੁਬਾਰੇ ਫੇਰ ਲਾ ਦੇਵੇ ਐਤਕੀਂ।
ਨਾਲੇ ਤੁਸੀਂ ਤਾਂ ਖੇਤਾਂ 'ਚ ਆਪਦਿਆਂ ਚ ਲਾ ਰਹੇ ਹੋ, ਟਾਈਮ ਨਹੀਂ ਹੈਗਾ ਤੁਹਾਡੇ ਕੋਲ।
ਹਾਂਜੀ, ਸਾਡੇ ਕੋਲ ਤਾਂ
ਪ੍ਰਧਾਨ ਜੀ, ਇੱਕ ਸਵਾਲ ਹੈ ਜਿਹੜਾ ਕਿ ਇੱਕ ਲੀਡਰ ਨਾਲ ਜੇਕਰ ਐਮਸੀ ਫੋਟੋ ਖਿਚਾ ਪਾ ਲੈਂਦੇ ਨੇ, ਉਹ ਅੜਿੱਕਾ ਬਣ ਜਾਂਦੀ ਹੈ ਫੋਟੋ, ਉਹਦਾ ਕੀ ਕਾਰਨ?
ਦੇਖੋ ਜੀ, ਉਹ ਤਾਂ ਹੁਣ ਆਪਣਾ ਜਿਵੇਂ ਮਰਜ਼ੀ ਇਹਨੂੰ ਗੱਲ ਨੂੰ ਉਹ ਲੈ ਲੈਣ, ਪਰ ਮੈਂ ਤਾਂ ਇਹ ਗੱਲ ਨੂੰ ਕਦੇ ਵੀ ਨਹੀਂ ਕਹਿੰਦਾ ਵੀ ਜੇ ਆਪਾਂ ਲੋਕ ਆਪ ਵੀ ਫੋਟੋ ਖਿਚਾ ਲੈਂਦੇ ਨੇ, ਜੇ ਇੱਕ ਐਮਸੀਆਂ ਨੇ ਇੱਕ ਮੀਟਿੰਗ ਕਰਕੇ ਇੱਕ ਫੋਟੋ ਖਿਚਾ ਲਈ, ਉਹ ਮਤਲਬ ਕਿੱਡਾ ਕੁ ਵੱਡਾ ਗੁਨਾਹ ਹੋ ਗਿਆ। ਇੱਕ ਐਮਸੀਆਂ ਦੀ ਮੀਟਿੰਗ ਹੋ ਗਈ ਸਿੰਗਲਾ ਸਾਹਿਬ ਨਾਲ, ਉਹਦੇ ਨਾਲ ਅੜਿੱਕਾ ਬਣ ਗਿਆ।
ਨਹੀਂ, ਬੇਭਰੋਸੇਯੋਗ ਮਤਾ ਬੇਭਰੋਸੇਯੋਗ ਮਤੇ ਵਾਸਤੇ ਕੱਲ ਪਰਸੋਂ VOTING ਵੀ ਕਰੀ ਗਈ ਹੈ ਨਾ, ਤੁਹਾਡਾ ਇੱਕ ਐਮਸੀ ਗਾਇਬ ਰਿਹਾ।
ਅੜਿੱਕਾ ਤਾਂ ਅੱਜ ਵੀ ਨਹੀਂ।
ਜੇ ਉਹ ਐਮਸੀ ਪਹੁੰਚਦਾ ਤਾਂ ਬੇਭਰੋਸੇਯੋਗ ਮਤਾ ਪੈ ਸਕਦਾ ਸੀ।
ਜੇ ਐਮਸੀ ਹਾਜ਼ਰ ਹੁੰਦਾ ਫਿਰ ਪੈ ਵੀ ਜਾਂਦਾ। ਉਹ ਤਾਂ ਇਹਨਾਂ ਨੇ ਆਪਦਾ ਜਿਹੜਾ ਐਮਸੀ ਰੋਕਿਆ ਜਾਂ ਆਪ ਵਗ ਗਿਆ, ਇਹ ਤਾਂ ਹੁਣ ਪਰਮਾਤਮਾ ਨੂੰ ਪਤਾ।
ਪਰ ਉਹ ਤਾਂ ਕਾਂਗਰਸੀ ਨੇ।
ਮੈਂ ਇਹਦੇ ਬਾਰੇ ਨਹੀਂ ਕਹਿ ਸਕਦਾ ਕੁਝ ਵੀ, ਵੀ ਉਹ ਐਮਸੀ ਆਪ ਗਿਆ, ਇਹਨਾਂ ਨੇ ਰੋਕਿਆ, ਕੀ ਹੋਇਆ।
ਓਕੇ ਜੀ।
ਗੁਰਦੀਪ ਜੀ।
ਪ੍ਰਧਾਨ ਰਾਮ ਸਿੰਘ ਜੀ, ਨਰਿੰਦਰ ਕੌਰ ਭਰਾਜ ਦੇ ਪਿੰਡ ਤੋਂ ਤੁਸੀਂ ਮਤਲਬ ਕਿ ਵਿਕਾਸ ਦੇ ਕੰਮ ਰੋਕਣ ਦੀ ਗੱਲ ਕੀਤੀ ਗਈ ਹੈ, ਕਾਂਗਰਸ ਪਾਰਟੀ ਦੇ ਵੱਡੇ ਆਰੋਪ ਲਾਏ ਗਏ ਨੇ। ਤੁਹਾਡੇ ਪਿੰਡ ਦੇ ਵਿੱਚ ਵੀ ਮਤਲਬ ਕਿ ਕਿੱਦਾਂ ਦੇਖੋ ਕਿ ਹਰ ਇੱਕ ਕੋਈ ਵੀ ਐਮਐਲਏ ਹੈ ਜਾਂ ਮਿਨਿਸਟਰ ਹੈ, ਉਹ ਆਪਦੇ ਏਰੀਏ ਨੂੰ, ਆਪਦੇ ਪਿੰਡ ਨੂੰ ਸੋਹਣਾ ਬਣਾਉਂਦਾ ਹੈ। ਤੁਹਾਡਾ ਪਿੰਡ ਕਿੱਦਾਂ ਦਾ? ਕਿਉਂਕਿ ਬੀਬੀ ਨੇ ਆਰੋਪ ਲਾਇਆ ਕਿ ਵਿਕਾਸ ਦੇ ਕੰਮਾਂ ਦੇ ਵਿੱਚ ਡਿੱਕਾ ਬਣ ਰਹੀ ਹੈ ਕਾਂਗਰਸ ਪਾਰਟੀ। ਤੁਹਾਡੇ ਪਿੰਡ ਦੇ ਕਿੱਦਾਂ ਦੇ ਵਿਕਾਸ ਹੋ ਰਹੇ ਨੇ?
ਤੁਸੀਂ ਦੋ ਤਿੰਨ ਗੱਲਾਂ ਇਕੱਠੀਆਂ ਪੁੱਛ ਲਈਆਂ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਜੋ ਨਾ ਆਰੋਪ ਲਗਾਏ ਗਏ ਨੇ ਸਿੰਗਲਾ ਸਾਹਿਬ ਦੇ ਉੱਪਰ, ਇੱਕ ਬਚ ਕੇ ਨਿਕਲਣ ਦਾ ਬਹਾਨਾ ਹੁੰਦਾ ਹੈ। ਜਦੋਂ ਨਾ ਕੋਈ ਲੀਡਰ ਫੇਲ ਹੋ ਜਾਏ ਕੋਈ ਕੰਮ ਕਰਦਾ ਕਰਦਾ, ਉਹਦੇ ਕੋਲ ਕੋਈ ਏਜੰਡਾ ਨਾ ਹੋਵੇ, ਉਹ ਫਿਰ ਬਹਾਨੇ ਲੱਭਦਾ ਵੀ ਮੈਂ ਕਿਹਦੇ ਗਲ ਪਾ ਕੇ ਇਹਦੇ ਵਿੱਚੋਂ ਨਿਕਲਾਂ। ਅੱਜ ਸਭ ਨੂੰ ਪਤਾ ਹੈ ਵੀ ਸਰਕਾਰ ਕੋਲ ਕਿੰਨਾ ਕੁਛ ਹੈਗਾ, ਖਜ਼ਾਨਾ ਖਾਲੀ ਪਿਆ, ਕਰਜ਼ੇ 'ਤੇ ਕਰਜ਼ਾ ਚੱਕੀ ਜਾਂਦੇ ਨੇ। ਜੇ ਮੈਂ ਸਾਡੇ ਪਿੰਡ ਦੀ ਗੱਲ ਕਰਾਂ, ਅੱਜ ਤਕਰੀਬਨ ਵੀ 3.5 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਸਾਡੇ ਪਿੰਡ ਦੇ ਵਿੱਚ। ਚਲੋ ਕੁਛ ਟਸ਼ਨਬਾਜ਼ੀ ਸੀ ਸਾਡੇ ਨਾਲ ਐਮਐਲਏ ਸਾਹਿਬ ਦੀ ਪਿੰਡ ਲੈਵਲ ਦੀ। ਹੁਣ ਤਾਂ ਸਰਪੰਚ ਵੀ ਇਹਨਾਂ ਦਾ ਆਪਦਾ ਬਣਾਇਆ ਹੋਇਆ, ਮੈਂਬਰ ਇਹਨਾਂ ਦੇ ਪੂਰੇ ਨੇ। ਹਾਲੇ ਤੱਕ ਸਾਡੇ ਪਿੰਡ ਦੇ ਵਿੱਚ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰ ਸਕਿਆ ਜੋ ਇੱਕ ਐਮਐਲਏ ਦਮ ਨਾਲ ਕਹਿ ਸਕੇ ਵੀ ਹਾਂ, ਮੈਂ ਪਿੰਡ ਵਾਸਤੇ ਕਰਤਾ। ਜੋ ਨੋਰਮਲ ਚੀਜ਼ਾਂ ਹੁੰਦੀਆਂ ਨੇ, ਮਾੜੇ ਮੋਟੇ ਜਿਹੇ ਕੰਮ ਉਹ ਹੁੰਦੇ ਨੇ, ਉਹ ਵੀ ਜੋ ਸੈਂਟਰ ਦਾ ਪੈਸਾ ਹੁੰਦਾ 15ਵੇਂ ਵਿੱਤ ਕਮਿਸ਼ਨ ਦਾ, ਉਹ ਲੱਗ ਰਿਹਾ ਹੈਗਾ। ਕੋਈ ਗ੍ਰਾਂਟ ਨਹੀਂ ਕਿਸੇ ਸਰਪੰਚ ਨੂੰ। ਉਹੀ ਹਾਲ ਸ਼ਹਿਰ ਦੇ ਵਿੱਚ ਹੈ। ਇਹ ਸਿਰਫ ਗੱਲਾਂ ਕਰ ਰਹੇ ਨੇ, ਵਿਕਾਸ ਦੇ ਨਾਂ 'ਤੇ ਇਹਨਾਂ ਕੋਲ ਕੁਛ ਨਹੀਂ ਹੈਗਾ। ਗੱਲ ਜਿਹੜੀ ਤੁਸੀਂ ਪਹਿਲਾਂ ਗੱਲ ਕਰ ਰਹੇ ਸੀ, ਪ੍ਰਧਾਨ ਜੀ ਨੂੰ ਪੁੱਛ ਰਹੇ ਸੀ ਨਾ ਵੀ ਐਮਸੀ ਪਹਿਲਾਂ ਇੱਧਰ ਖਿੱਚ ਲਏ, ਹੁਣ ਵਾਪਸ ਚਲੇ ਗਏ। ਅਸਲ 'ਚ ਨਾ ਇਹ ਆਮ ਆਦਮੀ ਪਾਰਟੀ ਦੀ ਇੱਕ ਪੋਲਿਟਿਕਸ ਦਾ ਹਿੱਸਾ ਹੈ। ਕਹਿ ਕੇ ਤਾਂ ਆਏ ਸੀ ਅਸੀਂ ਦੂਜੀਆਂ ਪਾਰਟੀਆਂ ਨੂੰ ਵੱਖਰੇ ਹਾਂ ਬਿਲਕੁਲ, ਪਰ ਇਹ ਉਹਨਾਂ ਤੋਂ ਵੀ ਅੱਗੇ ਵੱਧ ਕੇ ਲੋਕਤੰਤਰ ਦਾ ਘਾਣ ਕਰ ਰਹੇ ਨੇ। ਐਮਸੀਆਂ ਨੂੰ, ਸਰਪੰਚਾਂ ਨੂੰ, ਪੰਚਾਂ ਨੂੰ ਡਰਾਉਣਾ, ਧਮਕਾਉਣਾ, ਉਹਨਾਂ ਨੂੰ ਲਾਲਚ ਦੇਣਾ ਅਹੁਦਿਆਂ ਦਾ ਵੀ ਤੈਨੂੰ ਪ੍ਰਧਾਨ ਬਣਾ ਦਾਂਗੇ, ਤੈਨੂੰ ਸਰਪੰਚ ਲਾ ਦਾਂਗੇ, ਅਧਿਕਾਰ ਕੈਂ ਕਰ ਦਾਂਗੇ, ਇਹ ਸਭ ਇਹਨਾਂ ਦੀ ਪਲੈਨਿੰਗ ਹੈ। ਜਦੋਂ ਕਿਸੇ ਬੰਦੇ ਦਾ ਕੋਈ ਸਵਾਰਥ ਨਹੀਂ, ਇੱਕ ਦੇਖੋ, ਇੱਕ ਚੀਜ਼ ਪੱਕੀ ਆ, ਜੋ ਬੰਦਾ ਸਿਆਸਤ ਦੇ ਵਿੱਚ ਆ ਉਹਦੀ ਇੱਕ ਇੱਛਾ ਹੁੰਦੀ ਹੈ ਵੀ ਮੈਂ ਅੱਗੇ ਵਧਾਂ, ਹਰ ਇੱਕ ਬੰਦਾ ਚਾਹੁੰਦਾ ਹੈ, ਔਰ ਉਹਨੂੰ ਹਵਾ ਦੇ ਕੇ ਉਹਦਾ ਵਰਤਣ, ਉਹਦਾ ਯੂਜ਼ ਕਰਨਾ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਆਦਤ ਹੈ। ਇਹ ਬੰਦੇ ਨੂੰ ਵਰਤਦੇ ਨੇ, ਜਦੋਂ ਉਹਦਾ ਕੋਈ ਕੰਮ ਨਹੀਂ ਬਣਦਾ, ਉਹ ਫਿਰ ਬੰਦਾ ਮਹਿਸੂਸ ਕਰਦਾ ਮੇਰੇ ਤੋਂ ਗਲਤੀ ਹੋਈ ਹੈ, ਫਿਰ ਉਹ ਆਪਣੀ ਵਾਪਸ ਪਾਰਟੀ 'ਚ ਜਾਣਾ ਚਾਹੁੰਦਾ ਹੈਗਾ।